ਵਾਹ ਵਾਹਿਗੁਰੂ ਵਾਹ ਵਾਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਤਥਾ ਸਤੈ ਡੂਮ ਆਖੀ। ਇੱਕ ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਉ ਕਰਤਾ ਕਾਦਰ ਕਰੇ, ਕਿਉ ਬੋਲ ਹੋਵੈ ਜੋ ਖੀਵਦੈ। ਦੇ ਗੁਨਾ ਸੱਤ ਭੈਣ ਭਰਾਵ ਹੈ, ਪਾਰੰਗਤ ਦਾਨ ਪੜੀਵਦੈ। ਨਾਨਕ ਰਾਜ ਚਲਾਇਆ, ਸੱਚ ਕੋਟ ਸਤਾਣੀ ਨੀਵਦੈ। ਲਹਿਣੇ ਤਰਿਓ ਤਰਿਓਨ ਛੱਤ ਸਿਰ, ਕਰ ਸਿਫਤੀ ਅੰਮ੍ਰਿਤ ਪੀਵਦੈ। ਮਤ ਗੁਰ ਆਤਮ ਦੇਵ ਦੀ, ਖੜਗ ਜੋਰ ਪਰਾਕੋਏ ਜੀਅਦੈ। ਗੁਰ ਚੇਲੇ ਰਹਿਰਾਸ ਕੀ, ਨਾਨਕ ਸਲਾਮਤ ਥੀਵਦੈ। ਸਹ ਟਿੱਕਾ ਦਿੱਤੋਸ ਜੀਵਦੈ। ਲਹਿਣੇ ਦੀ ਫੇਰਾਈਐ, ਨਾਨਕਾ ਦੋਹੀ ਖੱਟੀਐ। ਜੋਤ ਓਹਾ ਜੁਗਤਿ ਸਾਏ, ਸਹ ਕਾਇਆ ਫੇਰ ਪਲਟੀਐ। ਝੂਲੈ ਸੋ ਛੱਤ ਨਿਰੰਜਨੀ, ਮੱਲ ਤਖਤ ਬੈਠਾ ਗੁਰ ਹਟੀਐ। ਕਰਹਿ ਜੇ ਕਰਹਿ ਜੇ ਗੁਰ ਫੁਰਮਾਇਆ, ਸਿਲ ਜੋਗ ਅਲੂਣੀ ਚੱਟੀਐ। ਲੰਗਰ ਚੱਲੈ ਗੁਰ ਸ਼ਬਦ, ਹਰ ਤੋਟ ਨ ਆਵੀ ਖੱਟੀਐ। ਖਰਚੇ ਦਿੱਤ ਖਸਮ ਦੀ, ਆਪ ਖਹਿਦੀ ਖੈਰ ਦਬੱਟੀਐ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਚ ਜੇ ਗੁਰ ਫੁਰਮਾਇਆ, ਕਿਉ ਏਦੂ ਬੋਲਹੁ ਹਟੀਐ। ਪੁੱਤਰੀ ਕੌਲ ਨ ਪਾਲਿਓ, ਕਰ ਪੀਰਹੁ ਕੰਨ ਮੁਰੱਟੀਐ। ਦਿਲ ਖੋਟੈ ਆਕੀ ਫਿਰਨ ਬੰਨ ਭਾਰ, ਉਚਾਇਨ ਛੱਟੀਐ। ਜਿਨ ਆਖੀ ਸੋਈ ਕਰੇ, ਜਿਨ ਕੀਤੀ ਤਿਨੈ ਤਿਨੈ ਥੱਟੀਐ। ਕੌਣ ਹਾਰੇ ਕਿਨ ਉਬਟੀਐ, ਕੌਣ ਹਾਰੇ ਕਿਨ ਉਬਟੀਐ।
ਜਿਨ ਕੀਤੀ ਸੋ ਮੰਨਣਾ। ਕੋ ਸਾਲ ਜਿਵਾਹੇ ਸਾਲੀ ਕੋ ਸਾਲ ਜਿਵਾਹੇ ਸਾਲੀ। ਧਰਮ ਰਾਇ ਹੈ ਦੇਵਤਾ, ਲੈ ਗੱਲਾਂ ਕਰੇ ਦਲਾਲੀ। ਸਤਿਗੁਰ ਆਖੈ ਸੱਚਾ ਕਰੇ, ਸਾ ਬਾਤ ਹੋਵੈ ਦਰਹਾਲੀ। ਗੁਰ ਅੰਗਦ ਦੀ ਦੋਹੀ ਫਿਰੀ, ਸੱਚ ਕਰਤੈ ਬੰਦ ਬਹਾਲੀ। ਨਾਨਕ ਕਾਇਆ ਪਲਟ ਕਰ, ਮੱਲ ਤਖਤ ਬੈਠਾ ਸਹਿ ਡਾਲੀ ਸਹਿ ਡਾਲੀ। ਦਰ ਸੇਵੇ ਉਮਤ ਖੜੀ ਦਰ ਸੇਵੇ ਉਮਤ ਖੜੀ, ਮਸਕੱਲੇ ਹੋਏ ਜੰਗਾਲੀ। ਦਰ ਦਰਵੇਸ ਖਸਮ ਦੈ, ਨਾਏ ਸੱਚੈ ਬਾਣੀ ਲਾਲੀ। ਬਲਬੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ। ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਅੰਮ੍ਰਿਤ ਖੀਰ ਘਿਆਲੀ। ਗੁਰ ਸਿੱਖਾ ਕੇ ਮੁਖ ਉਜਲੇ, ਮਨਮੁਖ ਥੀਏ ਪਰਾਲੀ। ਪਏ ਕਬੂਲ ਖਸਮ ਨਾਲ, ਜਾਂ ਜਾਂ ਘਾਲ ਮਰਦੀ ਘਾਲੀ। ਮਾਤਾ ਖੀਵੀ ਸਹੁ ਸੋਏ, ਜਿਨ ਗੋਏ ਉਠਾਲੀ। ਹੋਰੇ ਹੋਰਿਉ ਹੋਰਿਉ ਗੰਗ ਬਹਾਈਐ, ਦੁਨਿਆਈ ਆਖੈ ਕਿਓਨ। ਨਾਨਕ ਈਸਰ ਜਗਨਾਥ, ਉਚ ਹੱਦੀ ਬੈਣ ਬਿਰਕਿਓ ਉਚ ਹੱਦੀ ਬੈਣ ਬਿਰਕਿਓਨ। ਮਾਧਾਣਾ ਪਰਬਤ ਕਰ ਨੇਤਰ ਵਾਸਕ, ਸ਼ਬਦ ਰਿੜਕਿਓਨ। ਚੌਦਹ ਰਤਨ ਨਿਕਾਲੀਅਨ, ਕਰ ਆਵਾ ਗਉਣ ਚਿਲਕਿਓਨ। ਕੁਦਰਤ ਅਹੇ ਵੇਖਾਲੀਅਨ, ਜਿਣ ਐਵੜ ਪਿੰਡ ਠਣਕਿਓਨ। ਲਹਿਣੇ ਧਰਿਓਨ ਛਤਰ ਲਹਿਣੇ ਧਰਿਓਨ ਛਤਰ ਸਿਰ, ਅਸਮਾਨ ਕਿਆੜਾ ਛਿਕਿਓਨ। ਜੋਤ ਸਮਾਣੀ ਜੋਤ ਮਾਹੇ, ਆਪ ਆਪੈ ਸੇਤੀ ਮਿਕਿਓਨ। ਸਿੱਖਾਂ ਪੁੱਤਰਾਂ ਭੋਖ ਕੈ, ਸਭ ਉਮਤ ਵੇਖਹੁ ਜੇ ਕਿਓਨ। ਜਾਂ ਸੂਧੋਸ ਤਾਂ ਲਹਿਣਾ ਟਿਕਿਓਨ। ਫੇਰ ਬਸਾਇਆ ਫੇਰ ਉਆਣ, ਸਤਿਗੁਰ ਖਾਡੂਰ। ਜਪ ਤਪ ਸੰਜਮ ਨਾਲ ਤੁਧ, ਹੋਰ ਮੁੱਚ ਗਰੂਰ।
ਲਬ ਬਿਹਾਣੇ ਬਿਣਾਹੇ ਵਾਹਿਗੁਰੂ ਲਬ ਬਿਣਾਹੇ ਮਾਨਸਾ ਜੀਉ ਪਾਣੀ ਬੂਰ। ਜਿਉ ਕਹਿਣਾ ਵਾਹਿਗੁਰੂ ਜੀ, ਜੀਉ ਕਹਿਣਾ?
ਜੀਓ ਨਹੀਂ ਕਹਿਣਾ, ਜਿਓ। ਮੈਂ ਲਿਖਦੀ ਸੀ ਕਾਪੀ ਤੇ, ਮੈਂ ਕਿਹਾ ਚਲ ਇਕੱਠੇ ਦੱਸੂਗੀ ਬਾਅਦ ਵਿੱਚ, ਪਰ ਉੱਪਰ ਜਿਹੜਾ ਲਬ ਵੀ ਤੁਸੀਂ ਬੋਲੇ ਨਾ, ਉਹ ਕੱਸ ਕੇ ਨਹੀਂ ਬੋਲਣਾ।
ਜਿਉ। ਠੀਕ ਹੈ।
ਲਬ ਹੈਗਾ ਝੂਠ, ਇਸ ਕਰਕੇ ਲਬ ਪੋਲਾ ਹੀ ਬੋਲਣਾ।
ਲਬ।
ਲਬ, ਲਬ ਪੋਲਾ ਬੋਲਣਾ, ਅੱਧਾ ਨਹੀਂ, ਅੱਧਾ ਨਾ ਲੱਗੇ ਬਸ ਉਹਦੇ ਉੱਪਰ।
ਜੀ। ਲਬ।
ਵਿਣਾਹੇ ਮਾਨਸਾ ਜਿਉ, ਜਿਉ ਜਿੱਦਾਂ ਪਾਣੀ ਦੇ ਉੱਤੇ ਆਪਾਂ ਉਦਾਹਰਨ ਦਿੰਦੇ ਹਾਂ ਜਿਵੇਂ, ਉਸ ਤਰੀਕੇ ਨਾਲ ਜਿਉ।
ਠੀਕ ਹੈ ਜੀ। ਜਿਉ। ਠੀਕ ਹੈ। ਲਬ ਬਿਣਾਹੇ ਮਾਨਸਾ ਜਿਉ ਪਾਣੀ ਬੂਰ। ਵਰਿਐ ਦਰਗਹਿ ਗੁਰੂ ਕੀ ਕੁਦਰਤੀ ਨੂਰ। ਜਿਤ ਸੋ ਹਾਥ ਨ ਲੱਭਈ ਤੂੰ ਓਹ ਠਰੂਰ। ਨਉ ਨਿਧ ਨਾਮ ਨਿਧਾਨ ਹੈ ਤੁਧ ਵਿੱਚ ਭਰਪੂਰ। ਨਿੰਦਾ ਤੇਰੀ ਜੋ ਕਰੇ ਸੋ ਵਈਐ ਚੂਰ। ਨੇੜੈ ਦਿਸ ਦਿਸੈ ਮਾਤ ਲੋਕ ਧੁੱਧ ਸੁਝੈ ਦੂਰ। ਫੇਰ ਬਸਾਇਆ ਫੇਰਵਾਣ ਸਤਿਗੁਰ ਖਾਡੂਰ। ਸੋ ਟਿੱਕਾ ਸੋ ਜੀ।
ਫੇਰ ਹਜੇ ਵੀ ਨਾ ਫੇਰਵਾਨ, ਰਾਰੇ ਨੂੰ ਦੁਲੈਂਕੜ ਨਹੀਂ ਲੱਗਣੀ ਚਾਹੀਦੀ। ਫੇਰਵਾਨ, ਫੇਰਵਾਨ, ਜਿੱਦਾਂ ਕਹ ਲਓ ਆਪਾਂ ਅਗਲਾ ਰੁਆਣ ਬੋਲਣਾ ਹੋਵੇ, ਰਾਰੇ ਨੂੰ ਔਂਕੜ, ਐੜੇ ਨੂੰ ਕੰਨਾ ਆਣਾ, ਰੁਆਣ, ਇਸ ਤਰੀਕੇ ਨਾਲ ਬੋਲਣਾ ਫੇਰਵਾਨ।
ਜੀ। ਫੇਰਵਾਣ ਸਤਿਗੁਰ ਖਾਡੂਰ। ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ। ਪੇਊ ਦਾਦੇ ਜੇ ਵਿਹਾ ਪੋਤਾ ਪਰਵਾਣ। ਜਿਨ ਬਾਸਕ ਨੇਤਰੈ ਘੱਤਿਆ ਕਰ ਨੇਹੀ ਤਾਣ। ਜਿਨ ਸਮੁੰਦ ਬਿਰੋਲਿਆ ਕਰ ਮੇਰ ਮਧਾਣ। ਚੌਦਹ ਰਤਨ ਨਿਕਾਲਿਅਨ ਕੀ ਤੋਨ ਚਾਨਾਣ। ਘੋੜਾ ਕੀਤੋ ਸਹਿਜ ਦਾ ਜਤ ਕੀਓ ਕਿਉ ਕੀਓ ਪਲਾਣ। ਧਨਖ ਚੜਾਇਓ ਸਤ ਦਾ ਜਸ ਹੰਦਾ ਬਾਣ ਜਸ ਹੰਦਾ ਬਾਣ। ਕਲ ਵਿੱਚ ਧੂ ਅੰਧਾਰ ਸਾ ਚੜਿਆ ਰਹਿ ਭਾਣ। ਸਤਹੁ ਖੇਤ ਜਮਾਇਓ ਸਤਹੁ ਛਾਬਾਣ। ਨਿਤ ਰਸੋਈ ਤੇਰੀਐ ਘਿਓ ਮੈਦਾ ਖਾਣ। ਚਾਰੇ ਕੁੰਡਾਂ ਸੁਜਿਓ ਸੁਜਿਓਸ ਮਨ ਮਹਿ ਸ਼ਬਦ ਪਰਵਾਣ। ਆਵਾ ਗਉਣ ਨਿਵਾਰਿਓ ਕਰ ਨਦਰ ਨੀਸਾਣ। ਅਉਤਰਿਆ ਅਵਤਾਰ ਲੈ।
ਸੋ ਪੁਰਖ ਸੁਜਾਨ ਸੋ ਪੁਰਖ ਸੁਜਾਨ, ਝੱਖੜ ਵਾਉ ਨ ਡੋਲਈ ਪਰਬਤ ਮੇਰਾਣ। ਜਾਣੈ ਬਿਰਥਾ ਜੀਅ ਕੀ, ਜਾਣੀ ਹੂ ਜਾਣ। ਕਿਆ ਸਾਲਾਹੀ ਸੱਚੇ ਪਾਤਸਾਹ, ਜਾਂ ਤੂੰ ਸੁਘੜ ਸੁਜਾਨ। ਦਾਨ ਜੇ ਸਤਿਗੁਰ ਭਾਵਸੀ, ਸੋ ਸੱਤੇ ਦਾਨ। ਨਾਨਕ ਹੰਧਾ ਛਤਰ ਸਿਰ, ਉਮਤ ਹੈਰਾਣ। ਸੋ ਟਿੱਕਾ ਸੋ ਬਹਿਣਾ, ਸੋਈ ਦੀਬਾਣ। ਪੇਉ ਦਾਦੇ ਜੇਵਿਹਾ, ਪੋਤਰਾ ਪਰਵਾਣ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ। ਸਿੱਖੀ ਅਤੈ ਸੰਗਤੀ, ਪਾਰਬ੍ਰਹਮ ਕਰ ਨਮਸਕਾਰਿਆ। ਅਟਲ ਅਥਾਹੁ ਅਤੋਲ ਤੂੰ, ਤੇਰਾ ਅੰਤ ਨ ਪਾਰਾਵਾਰਿਆ। ਜਿਨੀ ਤੂੰ ਜਿਨੀ ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ ਮੋਹ, ਮਾਰ ਕੱਢੇ ਤੁਧ ਸਪਰਵਾਰਿਆ।
ਹਾਹੇ ਨੂੰ ਔਂਕੜ ਵੀ ਨਾ, ਮੋਹ ਮੋਹ ਹਾਹੇ ਨੂੰ ਔਂਕੜ ਵੀ ਹੈਗੀ ਆ।
ਧੰਨ ਸੋ
ਹਾਂਜੀ।
ਜੀ। ਮੋਹ ਮਾਰ ਕੱਢੇ ਤੁਧ ਸਪਰਵਾਰਿਆ। ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸਕਾਰਿਆ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਗੁਰ ਡਿਠਾ ਤਾਂ ਮਨ ਸਾਧਾਰਿਆ। ਚਾਰੇ ਜਗੇ ਚਹੁ ਜੁਗੀ, ਪੰਚਾਇਣ ਆਪੇ ਹੋਆ। ਆਪੀਨੈ ਆਪ ਸਾਜਿਓਨ, ਆਪੇ ਹੀ ਥੰਮ ਖਲੋਆ। ਆਪੇ ਪੱਟੀ ਕਲਮ ਆਪ, ਆਪ ਲਿਖਣਹਾਰਾ ਹੋਆ। ਸਭ ਉਮਤ ਆਵਣ ਜਾਵਣੀ, ਆਪੇ ਹੀ ਨਵਾ ਨਿਰੋਆ। ਤਖਤ ਬੈਠਾ ਅਰਜਨ ਗੁਰੂ, ਸਤਿਗੁਰ ਕਾ ਖਿਵੈ ਚੰਦੋਆ। ਉਗਵਣ ਹੋ ਤੈ ਆਥਵਣ ਹੋ, ਚਹੁ ਚੱਕੀ ਕੀਅਨ ਲੋਆ। ਜਿਨੀ ਗੁਰੂ ਨ ਸੇਵਿਓ, ਮਨਮੁਖਾ ਪਾਇਆ ਪਿਆ ਮੋਆ। ਦੂਣੀ ਚਉਣੀ ਕਰਾਮਾਤ, ਸੱਚੇ ਕਾ ਸੱਚਾ ਢੋਆ। ਚਾਰੇ ਜਾਗੇ ਚਹੁ ਜੁਗੀ, ਪੰਚਾਇਣ ਆਪੇ ਹੋਆ। ਦੂਣੀ ਚਉਣੀ ਕਰਾਮਾਤ, ਸੱਚੇ ਕਾ ਸੱਚਾ ਢੋਆ। ਚਾਰੇ ਜਾਗੇ ਚਹੁ ਜੁਗੀ, ਪੰਚਾਇਣ ਆਪੇ ਹੋਆ। ਵਾਹਿਗੁਰੂ ਜੀ ਕਾ ਖਾਲਸਾ।